ਅਹ ਜੇ ਗੁਰੂ ਤੇਗ ਬਹਾਦਰ ਮਹਾਰਾਜ ਜੀ ਨੂੰ ਅਹ ਇਹਦੇ ਜਿਹੜੇ ਆ ਉਹ ਕੀਮਤਾਂ ਅਦਾ ਕਰਨੀਆਂ ਪੈ ਸਕਦੀਆਂ, ਤੇ ਫਿਰ ਉਹਨਾਂ ਦੀ ਗੱਲ ਕਰਨੀ ਵੀ ਕਿਹੜੀ ਸੌਖੀ ਆ। ਉਹ ਇਨਸਾਨ ਹੀ ਬਦਲਦੇ ਆ, ਬਿਰਤੀਆਂ ਨਹੀਂ ਬਦਲਦੀਆਂ। ਤੇ ਅੱਜ ਫੇਰ ਲੋੜ ਹੈ ਕਿ ਅਧਿਕਾਰ, ਹੱਕ, ਭਾਵਨਾਵਾਂ, ਜਜ਼ਬਾਤ ਸਾਰਿਆਂ ਨੂੰ ਅਹ ਜਿਹੜੇ ਆ ਉਹ ਜਿਊਣ ਦਾ ਹੱਕ ਹੋਵੇ। ਸੋ ਬਹੁਤ ਕੁਝ ਹੈ ਜਿਹੜਾ ਅਹ ਨਜ਼ਰ ਆ ਰਿਹਾ, ਪਰ ਇਹ ਹੈ ਵੀ ਜਿੰਨਾ ਸਿਤਮ ਹੁੰਦਾ, ਜਿੰਨਾ ਜ਼ੁਲਮ ਹੁੰਦਾ, ਉਨੀ ਚੇਤਨਾ ਵੀ ਆਉਂਦੀ ਆ। ਇਹ ਵੀ ਭਲਾ ਹੋ ਰਿਹਾ ਸਰ।
ਪਹਿਲਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਚੈਨਲ ਬੈਨ ਕੀਤਾ ਗਿਆ, ਉਸ ਤੋਂ ਬਾਅਦ ਤੁਹਾਡਾ ਕਰ ਦਿੱਤਾ ਗਿਆ। ਇਹਦੇ ਬਾਰੇ ਕੋਈ ਅ, ਸ਼੍ਰੋਮਣੀ ਕਮੇਟੀ ਕੋਈ ਉਪਰਾਲਾ ਕਰੇਗੀ?
ਚਲੋ, ਉਹ ਤੇ ਸੰਸਥਾਤਮਕ ਤੌਰ ਤੇ ਉਹਨਾਂ ਦੀ ਕੀ ਜ਼ਿੰਮੇਵਾਰੀ, ਕੀ ਕਰਦੇ ਆ, ਕੀ ਕਾਰਜ ਖੇਤਰ ਹੈ, ਮੈਨੂੰ ਪਤਾ ਨਹੀਂ, ਪਰ ਮੈਂ ਸਮਝਦਾ ਕੋਈ ਬਹੁਤੀ ਵੱਡੀ ਗੱਲ ਨਹੀਂ ਹੈ ਇਹ। ਇਦਾਂ ਦਾ ਤੇ ਬਹੁਤ ਕੁਝ ਹੋਇਆ ਹੋਣਾ ਅਜੇ। ਤੋ ਜੇ ਅਸੀਂ ਗੁਰੂ ਸਾਹਿਬ ਦੇ ਰਾਹ ਤੇ ਤੁਰਨਾ ਤੇ ਬਿਖਮ ਮਾਰਗ ਆ। ਇਹ ਤੇ ਬਹੁਤ ਛੋਟੀਆਂ ਛੋਟੀਆਂ ਗੱਲਾਂ ਨੇ ਤੇ ਬਿਰਤੀਆਂ ਨਹੀਂ ਬਦਲਦੀਆਂ। ਉਹ ਜਿਹਦੀ ਤਾਕਤ, ਜਿਹਦੇ ਕੋਲ ਤਾਣ ਆ, ਉਹ ਡਰਾਉਣ ਦਾ ਯਤਨ ਕਰਦਾ।
ਡਰਾਉਣ ਵਾਲੇ ਜਿਹੜੇ ਤੁਸੀਂ ਕਹਿ ਰਹੇ ਹੋ ਸਰਕਾਰ ਦੇ ਨੁਮਾਇੰਦੇ ਨੇ, ਕੁਛ ਕਹਿਣਾ ਚਾਹੋਗੇ ਤੁਸੀਂ ਆਪਣੇ ਵੱਲੋਂ ਕੋਈ
ਨਾ, ਜਿਹਨੇ ਜਿਹੜੇ ਵੀ ਆ, ਉਹ ਜਿਹਦੇ ਵੀ ਨੁਮਾਇੰਦੇ ਨੇ, ਪਤਾ ਨਹੀਂ ਕਿਹਨਾਂ ਦਾ ਅਧਿਕਾਰ ਖੇਤਰ ਹੈ, ਪਰ ਉਹ ਹਰ ਖੇਤਰ 'ਚ ਇਦਾਂ ਹੀ ਹੁੰਦਾ। ਜੇ ਤੁਸੀਂ ਸੱਚ ਦੀ ਗੱਲ ਕਰਦੇ ਹੋ, ਗੁਰੂ ਸਾਹਿਬ ਨੇ ਬਾਣੀ 'ਚ ਕਿਹਾ, ਇਹ ਮੇਰੀ ਕਹਿਣ ਦੀ ਕਥਨ ਨਹੀਂ ਹੈ, ਕਿ ਜੇ ਕੋ ਬੋਲੇ ਸੱਚ ਕੂੜਾ ਜਰ ਜਾਵੇ। ਉਹਨੂੰ ਜਰਨਾ ਬਹੁਤ ਔਖਾ ਹੁੰਦਾ। ਤੇ ਉਹ ਜਿਹੜਾ ਵੀ ਤਾਣ ਕੋਈ ਲਾਉਂਦਾ, ਫਿਰ ਉਹ ਕੋਸ਼ਿਸ਼ ਤੇ ਕਰਦਾ ਹੀ।